ਪੋਲੀਟੀਸ਼ੀਅਨਸ ਦੀ ਗੱਲ ਕੀਤੀ ਸੀਗੀ, ਤਾਂ ਉਹਦੇ ਵਿੱਚ ਜਿਵੇਂ ਮੈਂ ਪਿੱਛੇ ਜੇ ਕਿਸੇ ਮਸ਼ਹੂਰ Astrologer ਦੀ ਇੱਕ ਇੰਟਰਵਿਊ ਸੁਣ ਰਹੀ ਸੀਗੀ, ਤਾਂ ਉਹ ਕਹਿੰਦੇ ਕਿ ਮੈਂ ਚਰਨਜੀਤ ਸਿੰਘ ਚੰਨੀ ਸਾਹਿਬ ਹੋਰਾਂ ਨੂੰ ਕਹਿਤਾ ਸੀਗਾ ਵੀ ਤੁਸੀਂ ਇਸ ਵਾਰ ਸਿਰ ਥੱਲੇ ਬਾਂਹ ਦੇ ਕੇ ਸੌਂ ਜਾਓ, ਤੁਸੀਂ ਜਿੱਤੋਗੇ ਹੀ ਜਿੱਤੋਗੇ। ਤੇ ਇਹ ਦੱਸਿਆ ਜਾ ਸਕਦਾ ਵੀ ਜਿੱਤਣਾ ਕਿ ਹਾਰਨਾ?
ਇਹਦੀ ਸਭ ਤੋਂ ਪਹਿਲੀ ਗੱਲ ਤਾਂ ਪੁੱਤਰ ਉਸ ਬੱਚੇ ਦਾ ਡਾਟਾ ਸਹੀ ਹੋਵੇ, ਉਹ ਕੈਂਡੀਡੇਟ ਦਾ ਸਾਹਮਣੇ ਬੈਠਾ ਹੋਵੇ, ਤੁਹਾਡੇ ਅੰਦਰ ਈਗੋ, ਹੰਕਾਰ, ਮਾਣ ਨਾ ਹੋਵੇ, 100% ਦੱਸਿਆ ਜਾ ਸਕਦਾ ਹੈ।
ਜੀ। ਅੱਛਾ ਜੀ।
ਮੈਂ ਇੱਕ ਇੰਟਰਵਿਊ ਸ਼ਾਇਦ ਜ਼ਿਕਰ ਵੀ ਕੀਤਾ ਸੀ, ਦੁਬਾਰਾ ਹੀ ਦੱਸ ਦੇਣਾ, ਆਹੀ ਕਮਰਾ ਤੁਹਾਡਾ।
ਜੀ।
ਅਮਰਜੀਤ ਸਿੰਘ ਖਾਨਾ IAS ਹੈ, ਸਾਡੇ ਗੁਆਂਢ ਦੇ ਪਿੰਡਾਂ ਦੀ ਹੈ।
ਅੱਛਾ ਜੀ।
ਇੱਕ ਵਾਰੀ ਅਕਾਲੀ ਲਹਿਰ ਚੱਲੀ ਸੀ ਬਹੁਤ ਵੱਡੀ, ਉਹਨਾਂ ਨੇ ਇੱਥੋਂ ਟਿਕਟ ਦਿੱਤੀ, IAS retire ਹੋਏ, ਕਮਿਸ਼ਨਰ ਸੀਗੇ ਉਹ। ਤੇ ਉਹ ਮੰਦਿਰ ਚ ਆਏ, ਸਾਡਾ ਇੱਕ ਮਿੱਤਰ ਸੀਗਾ ਸਰਪੰਚ, ਸਾਡਾ ਕਲਾਸ ਫੈਲੋ ਸੀ, ਹੁਣ ਸਾਡੇ ਥੋੜ੍ਹੇ ਜਿਹੇ ਉਹਨਾਂ ਨਾਲ ਵਿਚਾਰਧਾਰਾ 'ਚ ਫਰਕ ਪੈ ਗਿਆ। ਉਹਨਾਂ ਨੇ ਕਿਹਾ, ਸਰ ਕਹਿੰਦੇ Astrologer ਹੈ, ਪੜ੍ਹ ਰਹੇ ਹੈ, ਪੜ੍ਹੇ ਹੋਏ ਆ ਬਹੁਤ, ਤੇ ਇਹਨਾਂ ਨਾਲ ਵੀ ਤੁਸੀਂ ਗੱਲਬਾਤ ਕਰੋ ਵੀ ਆਪਾਂ ਜੀ ਕੀ ਕਰੀਏ। ਉਸ ਦਿਨ ਤਾਂ ਗੱਲ ਨਹੀਂ ਹੋ ਸਕੀ। ਦੂਸਰੇ ਦਿਨ ਮੇਰੇ ਬ੍ਰਦਰ ਹੈਗੇ ਹਰਪਾਲ ਸਿੰਘ ਖਾਲਸਾ, ਕੈਨੇਡਾ ਗਏ ਹੋਏ ਹੁਣ ਤਾਂ, ਨਾਲ ਵਾਲੇ ਘਰ ਵਾਲੀ ਹੈ ਇਹ। ਅਸੀਂ ਬਾਹਰ ਗਏ, ਉਹਨਾਂ ਨੂੰ ਤੋਲਿਆ। ਉਹ ਬੰਦਾ IAS ਹੈਗਾ, ਬੜਾ ਦਿਮਾਗ ਹੁੰਦਾ। ਮੈਨੂੰ ਕਹਿੰਦੇ, ਕਾਕਾ ਕਹਿੰਦਾ ਆਪਾਂ ਇੱਕ ਗੱਲ ਕਰਨੀ ਸੀ ਬੈਠ ਤੇ। ਮੈਂ ਸਰ ਦੱਸੋ। ਕਹਿੰਦਾ ਆਪਣੀ ਕਿਵੇਂ ਕੰਡੀਸ਼ਨ, ਇੱਥੇ ਬਹਾ ਲਿਓ, ਬਹਿ ਗਈ। ਮੈਂ ਡਾਟਾ ਚੈੱਕ ਕੀਤਾ, ਪੜ੍ਹੇ ਲਿਖੇ ਬੰਦੇ, ਸਰਦਾਰ ਬੰਦੇ, ਜ਼ਮੀਨ ਬਹੁਤ ਉਹਨਾਂ ਕੋਲ। ਆਹ ਨਾਲ ਹੀ ਪਿੰਡ ਪੁੱਤਰ ਧੰਨ ਸਿੰਘ ਖਾਨਾ।
ਜੀ।
ਅਮਰਜੀਤ ਸਿੰਘ ਖਾਨਾ।
ਅੱਛਾ ਜੀ।
ਬੈਠੇ ਰਹੇ, ਪਾਣੀ ਪੂਣੀ ਪੀਤਾ। ਮੈਂ ਸਰ ਆਪਾਂ ਪਿੱਛੇ ਚੱਲ ਰਹੇ ਹਾਂ, ਲੂਜ਼ ਚੱਲ ਰਹੇ ਹਾਂ। ਕਹਿੰਦਾ ਕਿਵੇਂ, ਕਹਿਣ ਤੋਂ ਕੀ ਮਤਲਬ, ਥੋੜ੍ਹਾ ਗੁੱਸੇ 'ਚ ਬੋਲੇ। ਮੈਂ ਕਿਹਾ ਜੀ ਆਪਾਂ ਹਾਰ ਵੀ ਸਕਦੇ ਹਾਂ।
ਅੱਛਾ ਜੀ।
ਉਹਨੇ ਗੇਟ ਖੋਲ੍ਹਿਆ, ਬਾਹਰ ਨਿਕਲ ਗਏ।
ਅੱਛਾ।
ਅੱਗੇ ਦੂਜੇ ਦਿਨ ਤੜਕੇ ਗੱਡੀ ਆਈ, ਗਨਮੈਨ ਸੀਗੇ ਨਾਲ ਉਹਦੇ, ਤੇ ਮੈਂ ਕਿਹਾ, ਆਓ ਸਰ, ਆਓ ਸਰ, ਬੈਠੋ। ਕਹਿੰਦਾ ਮੈਂ ਕੱਲ੍ਹ ਥੋੜ੍ਹਾ ਜਿਹਾ ਅਪਸੈਟ ਹੋ ਗਿਆ, ਹੁਣ ਦੱਸੋ। ਕਹਿੰਦਾ ਮੈਂ ਸਰ ਕਲੀਅਰ ਗੱਲ ਜਿਹੜੀ ਕੱਲ੍ਹ ਹੋ ਗਈ ਸੀ।